ਮੈਂ ਨਾ ਦੁਆਬੇ ਏਰੀਏ ਦੇ ਵਿੱਚ ਖੜਾ ਹਾਂ। ਇਹ ਦੁਆਬਾ ਏਰੀਆ ਖੇਤੀ ਤੌਰ ਤੇ ਨਾ ਆਲੂ, ਮੱਕੀ, ਗੰਨੇ ਵਾਸਤੇ ਜਾਣਿਆ ਜਾਂਦਾ ਹੈ। ਮੈਂ ਜਿਹੜੇ ਸੱਜਣਾ ਕੋਲੇ ਆਇਆ, ਇਹ ਜਾਣੇ ਜਾਂਦੇ ਆ ਅਸਲ ਦੇ ਵਿੱਚ ਪੀਟੀਓ ਵਾਲੀ ਟਰਾਲੀ, ਜੈਲਦਾਰ ਇਨੋਵੇਸ਼ਨ। ਤੁਸੀਂ ਗੂਗਲ ਤੇ ਸਰਚ ਮਾਰੋਗੇ ਨਾ ਤੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਜੈਲਦਾਰ ਬੰਦੇ ਕੌਣ ਆ ਜਿਹੜੇ ਪੀਟੀਓ, ਮਤਲਬ ਦੁਨੀਆ ਦੀ ਸਭ ਤੋਂ ਘੈਂਟ ਪੀਟੀਓ ਵਾਲੀ ਟਰਾਲੀ ਬਣਾਉਂਦੇ ਆ। ਬਾਈ ਹੁਣੀ ਖੇਤੀ ਕਰਦੇ ਆ ਗੰਨੇ ਦੀ, ਮਤਲਬ ਉਹ ਵੀ ਉਹਨਾਂ ਦਾ ਇਹਨਾਂ ਦਾ ਪੈਸ਼ਨ ਆ ਤੇ ਆ ਵੀ ਪੈਸ਼ਨ ਆ, ਦੋ ਪੈਸ਼ਨ ਆ ਇਹਨਾਂ ਦੇ ਦੋਨਾਂ ਭਰਾਵਾਂ ਦੇ। ਗੰਨੇ ਦੀ ਖੇਤੀ ਕਰਦੇ 40-50 ਕਿੱਲਿਆਂ ਦੀ। ਪਰ ਮੈਂ ਇਹਨਾਂ ਦੇ ਖੇਤ ਦੇ ਵਿੱਚ ਆ ਕੇ ਦੇਖਿਆ, ਆਹ ਗੰਨਾ ਜਿਹੜਾ ਇਹ ਮੇਰੇ ਲੱਕ ਲੱਕ ਆ, ਉਧਰਲੇ ਪਾਸੇ ਇੱਕ ਗੰਨਾ ਹੈ ਜਿਹੜਾ ਉਹ ਬੰਨੀ ਜਾਂਦੇ ਆ। ਆਪਾਂ ਇਹਨਾਂ ਤੋਂ ਗੰਨੇ ਬਾਰੇ ਜਾਣਕਾਰੀ ਲੈਂਦੇ ਆ, ਟਰਾਲੀਆਂ ਵਾਲੀ ਜਾਣਕਾਰੀ ਵਾਲੀ ਵੀਡੀਓ ਵੀ ਆਊਗੀ, ਉਹ ਵੀ ਤੁਹਾਨੂੰ ਦੇਵਾਂਗੇ, ਉਹ ਵੀ ਤੁਹਾਨੂੰ ਪਤਾ ਲੱਗੂ ਕਿ ਕਿਸ ਤਰ੍ਹਾਂ ਦਾ ਕੰਮ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਜੀ, ਮੈਨੂੰ ਪਹਿਲਾਂ ਤਾਂ ਇਹ ਫਰਕ ਦੱਸੋ ਵੀ ਆ ਵੀ ਗੰਨਾ ਤੁਹਾਡੇ ਖੇਤ ਦਾ ਹੀ ਹੈ, ਤੁਹਾਡਾ ਹੀ ਬੀਜਿਆ ਹੋਇਆ, ਇਹ ਲੱਕ ਲੱਕ ਆ, ਜਿਹੜਾ ਉਧਰ ਗੰਨਾ ਉਹ ਬੰਨੀ ਜਾਂਦੇ ਆ, ਉਧਰ ਵੀ ਚੱਲਦੇ ਆ, ਕੀ ਫਰਕ ਹੈ?
ਹਾਂਜੀ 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 ਹਾਂਜੀ। ਦੇਖੋ ਬਾਈ ਜੀ, ਜਿਹੜਾ ਗੰਨਾ ਹੁੰਦਾ ਨਾ, ਇਹਦੇ ਬੀਜਣ ਦੇ ਦੋ ਤਰੀਕੇ ਹੁੰਦੇ ਆ।
ਜੀ।
ਇੱਕ ਆਪਾਂ ਪਹਿਲੇ ਤਾਂ ਮੈਂ ਟਾਈਮ ਦੇ ਨਾਲ ਦੱਸਦਾ।
ਜੀ,
ਇੱਕ ਤੇ ਆਪਾਂ ਫਰਵਰੀ 15 ਤੋਂ ਲੈ ਕੇ 15 ਅਪ੍ਰੈਲ ਤੱਕ ਬੀਜਦੇ ਆ ਆਹ ਵਾਲਾ ਹੈ ਨਾ।
ਜਿਹੜਾ ਆਹ ਜੀ
ਸੋ ਇਹ ਲੱਗਿਆ ਹੋਇਆ ਸਾਡੇ ਮਾਰਚ ਲਾਸਟ ਦਾ। ਵੈਸੇ ਤਾਂ ਬੈਸਟ ਅਸੀਂ ਮੰਨਦੇ ਆ ਵੀ ਮਾਰਚ ਦੇ ਪਹਿਲੇ ਹਫਤੇ ਤੋਂ ਲੈ ਕੇ 15 ਤੱਕ ਗੰਨਾ ਬੀਜੋ ਜੇ ਤਾਂ ਵਧੀਆ ਹੁੰਦਾ।
ਜੀ।
ਪਰ ਸਾਡੇ ਏਰੀਆ ਦੇ ਵਿੱਚ ਲੋਕ ਕਣਕ ਵੱਢ ਕੇ ਵੀ ਬੀਜਦੇ ਆ, ਪਰ ਉਹਦਾ ਥੋੜਾ ਝਾੜ ਘੱਟ ਹੋ ਜਾਂਦਾ।
ਜੀ
ਸੋ ਕੁੱਲ ਮਿਲਾ ਕੇ ਜਿਹੜਾ ਬੀਜਣ ਦਾ ਟਾਈਮ ਹੈ, ਇੱਕ ਤਾਂ ਮਾਰਚ ਮਹੀਨਾ ਆਪਾਂ ਕਹਿ ਲੈਂਦੇ ਹਾਂ, 15 ਫਰਵਰੀ ਤੋਂ 15 ਅਪ੍ਰੈਲ ਕਹਿ ਲਓ, ਬੈਸਟ ਮਾਰਚ ਹੋ ਗਿਆ।
ਜੀ।
ਇੱਕ ਆਪਾਂ ਅੱਸੂ ਮਹੀਨਾ ਕਹਿੰਦੇ ਆ।
ਆਪਾਂ ਉਧਰ ਨੂੰ ਚੱਲੀਏ।
ਹਾਂ, ਅੱਸੂ ਮਹੀਨਾ ਕਹਿੰਦੇ ਆ ਇੱਕ, ਉਹ ਅੱਸੂ ਮਹੀਨੇ ਦੇ ਵਿੱਚ ਇੱਕ ਗੰਨਾ ਬੀਜਿਆ ਜਾਂਦਾ।
ਹਾਂਜੀ ਜੀ ਜੀ।
ਦੂਸਰਾ ਹੁੰਦਾ ਵੀ ਸਾਈਜ਼ ਦੇ ਹਿਸਾਬ ਨਾਲ ਇੱਕ ਗੰਨਾ 2.5 ਫੁੱਟ ਤੇ ਬੀਜਦੇ ਆ, 24 ਇੰਚ ਤੋਂ ਲੈ ਕੇ 30 ਇੰਚ ਤੱਕ।
ਜੀ ਜੀ
ਇੱਕ ਗੰਨਾ ਬੀਜਦੇ ਆ 4.5 ਫੁੱਟ ਤੇ।
ਜੀ।
ਦੂਸਰਾ ਬੀਜਣ ਦਾ ਤਰੀਕਾ ਹੋ ਗਿਆ ਵੀ ਇੱਕ ਗੰਨਾ ਸਿੱਧਾ, ਦੇਖੋ ਗੰਨੇ ਜਿੱਦਾਂ ਆਲੂ ਨੂੰ ਕੋਈ ਵੀ ਬੀਜ ਨਹੀਂ ਹੁੰਦਾ, ਆਲੂ ਹੀ ਲਾਇਆ ਜਾਂਦਾ।
ਜੀ ਜੀ ਜੀ
ਗੰਨੇ ਦਾ ਵੀ ਇਦਾਂ ਹੀ ਆ, ਛਿਆੜ ਕੱਢ ਕੇ ਗੰਨਾ ਸੁੱਟ ਦਿੰਦੇ, ਉੱਤੇ ਮਿੱਟੀ ਪਾ ਦਿੰਦੇ, ਉੱਗ ਜਾਂਦਾ।
ਜੀ।
ਇੱਕ ਨਵਾਂ ਤਰੀਕਾ ਹੁੰਦਾ ਪਨੀਰੀ ਵਾਲਾ ਗੰਨਾ, ਵੀ ਆਹ ਟਰੇਆਂ ਦੇ ਵਿੱਚ ਜਿੱਦਾਂ ਉਹਦੀਆਂ ਟਰੇਆਂ ਮਿਲ ਗਈਆਂ, ਸੋ ਉਹ ਅੱਖ ਕੱਟ ਕੇ ਪਾਤੀ, ਉੱਤੇ ਬੂਰਾ ਪਾ ਦਿੰਦੇ ਨਾਰੀਅਲ ਦਾ ਤੇ ਉੱਗ ਜਾਂਦੀ ਹੈ।
ਜੀ ਜੀ ਹਾਂਜੀ ਜੀ।
ਪਰ ਮੈਂ ਫੇਰ ਵੀ ਇਹ ਕਹਿ ਦਿੰਦਾ ਵੀ ਹੁਣ ਸਾਰੇ ਵੀਰ ਇਹ ਨਾ ਕਹਿਣ ਵੀ ਮਲਕੀਤ ਸਿੰਘ ਦਾ ਗੰਨਾ ਬੰਨਣ ਹੋ ਗਿਆ ਵੀ ਆਪਾਂ ਵੀ ਇਹ ਗੰਨਾ ਲਾ ਦਈਏ ਤੇ ਹੋ ਜੂ। ਨਹੀਂ ਹੋ ਸਕਦਾ ਹੈ, ਪਰ ਉਹਦੇ ਵਾਸਤੇ ਥੋੜੇ ਤਜਰਬੇ ਚਾਹੀਦੇ ਆ।
ਆ ਬੰਨੀ ਜਾਂਦੇ ਆ ਗੰਨਾ ਜੀ।
ਮੇਰੇ ਕੋ ਵੀ ਦੇਖੋਗੇ ਹੁਣ 40-42 ਕਿੱਲਿਆਂ ਚੋਂ ਇਹਦੇ ਨਾਲ ਦੇ 3 ਕਿੱਲੇ ਹੀ ਹੋਣੇ ਆ। ਪਰ ਜੇ ਆਪਾਂ
ਆਹੋ, ਤੇ ਨਹੀਂ ਤਾਂ ਜੇ ਆਪਣੇ ਕੋਲ ਤਜਰਬਾ ਸੀ ਆਪਾਂ ਤਾਂ 40 42 ਕਿੱਲੇ ਹੀ ਐਵੇਂ ਕਰ ਦਿੰਦੇ
40 ਲਾ, ਉਹਦੇ 'ਚ ਤਜਰਬਾ ਚਾਹੀਦਾ, ਉਹਦੇ 'ਚ ਮੈਨ ਪਾਵਰ ਚਾਹੀਦੀ, ਉਹਦੇ 'ਚ ਟਾਈਮ ਚਾਹੀਦਾ।
ਜੀ।
ਹੁਣ ਤੁਹਾਡੇ ਸਾਹਮਣੇ ਹੀ ਹੈ, ਉਹ ਗੰਨਾ ਲੱਖ ਲੱਖ ਹੈ ਤੇ ਇਹ ਤਾਂ ਮੇਰਾ ਖਿਆਲ ਮੋਢਿਆਂ ਤੇ ਵੀ ਚੜ ਜਾਓਗੇ ਤੇ ਗੰਨਾ ਤਾਂ ਵੀ ਉਹਦੇ ਨਾਲੋਂ ਆ ਦੇਖ ਸਕਦੇ ਹੋ।
ਹੂੰ।
ਇਹ ਗੰਨੇ ਦੇ ਕਿੱਡੇ ਕਿੱਡੇ ਮੁੱਢ ਹੋ ਗਏ ਆ।
ਹਨਾ।
ਬਾਈ, ਇਹ ਗੰਨਾ ਮਾੜਾ ਜਿਹਾ ਮੈਨੂੰ ਫਿਰ ਦੱਸੋਗੇ, ਤੁਸੀਂ ਟਰੇਆਂ ਦੇ ਵਿੱਚ ਪਹਿਲਾਂ ਅੱਖਾਂ ਕੱਢ ਕੇ ਪਨੀਰੀ ਬੀਜ ਰਹੇ
ਦੇਖੋ, ਮੈਂ ਫੇਰ ਜਿਵੇਂ ਤੁਹਾਨੂੰ ਕਹਿਣਾ ਵੀ ਟਾਈਮ ਵਾਲਾ ਇਹ ਗੰਨਾ ਲੱਗ ਗਿਆ ਹੋਇਆ, ਅਗਸਤ ਦੇ ਲਾਸਟ ਵਿੱਚ ਗੰਨਾ ਲੱਗਿਆ ਸੀ, 25-28 ਅਗਸਤ ਦੇ ਲਾਗੇ ਛਾਗੇ ਪਨੀਰੀ ਨੂੰ ਜਦੋਂ ਟਰਾਂਸਪਲਾਂਟ ਕੀਤਾ ਸੀ।
ਜੀ, ਉਹ ਪਨੀਰੀ ਲਾ ਦੇ ਜੀ।
ਉਹਦੇ ਤੋਂ ਪਹਿਲੇ ਇੱਥੇ ਅਸੀਂ ਮੱਕੀ ਬੀਜੀ ਹੋਈ ਸੀ ਪੱਠਿਆਂ ਵਾਸਤੇ, ਝੋਨਾ ਨਹੀਂ ਬੀਜਿਆ ਸੀ, ਮੱਕੀ ਲਾਤੀ ਸੀ।
ਜੀ
ਮੱਕੀ ਅਸੀਂ ਵੱਢ ਕੇ ਡੰਗਰਾਂ ਨੂੰ ਪਾ ਲਈ, ਪਸ਼ੂਆਂ ਨੂੰ ਪਾ ਲਈ।
ਜੀ ਜੀ
ਔਰ ਉਦੋਂ ਕੀ ਹੁੰਦਾ ਨਾ ਵੀ ਆਪਾਂ ਸਿੱਧਾ ਗੰਨਾ ਲਾਉਂਦੇ ਤਾਂ ਮੌਨਸੂਨ ਬਹੁਤ ਹੁੰਦੀ ਹੈ, ਬਾਰਿਸ਼ ਪੈਂਦੀ ਰਹਿੰਦੀ ਹੈ, ਡਰ ਰਹਿੰਦਾ ਹੈ ਨਾ।
ਜੀ ਜੀ
ਇੱਕ ਤਾਂ ਮੈਨੂੰ ਖੇਤ ਖਾਲੀ ਕਰਨਾ ਪਊਗਾ ਜਲਦੀ, ਹੈ ਨਾ, ਤੇ ਆਪਾਂ ਉਧਰੋਂ ਆਰਾਮ ਦੇ ਨਾਲ ਮੱਕੀ ਵੱਢੀ ਜਾਂਦੇ ਸੀਗੇ।
ਜੀ ਜੀ
ਤਾਂ ਉਹ ਜਦੋਂ ਸਾਨੂੰ ਲੱਗਿਆ ਵੀ ਇਹ ਮਹੀਨੇ ਕੁ ਬਾਅਦ ਜਾਂ 20 ਦਿਨਾਂ 'ਚ ਮੇਰਾ ਖੱਤੇ ਖਾਲੀ ਹੋ ਜਾਣੇ, ਤਾਂ ਆਪਾਂ ਪੈਰਲਲ ਹੀ ਕੀ ਕੀਤਾ, ਟਰੇਆਂ ਦੇ ਵਿੱਚ ਪਨੀਰੀ ਬੀਜ ਲਈ। ਸੋ ਉਹਦੇ ਮੈਨੂੰ ਦੋ ਫਾਇਦੇ ਹੋ ਗਏ, ਤਾਂ 20 ਦਿਨ ਮੈਨੂੰ ਵੱਧ ਮਿਲ ਗਏ ਪਸ਼ੂਆਂ ਵਾਸਤੇ, ਨਹੀਂ ਤਾਂ ਮੈਨੂੰ ਜਲਦੀ ਖਤਮ ਕਰਨੇ ਪੈਣੀ ਸੀ, ਹੈ ਨਾ।
ਜੀ ਜੀ
ਦੂਸਰਾ, ਉਹ ਦਿਨਾਂ 'ਚ ਬਾਰਿਸ਼ ਬਹੁਤ ਹੁੰਦੀ ਹੈ, ਮੈਂ ਹਜੇ ਗੰਨਾ ਲਾਵਾਂਗਾ ਤੇ ਉਹ ਪਤਾ ਨਹੀਂ ਉੱਗਣਾ ਕਿ ਨਹੀਂ ਉੱਗਣਾ ਸੀ।
ਜੀ
ਜਦੋਂ ਤੁਸੀਂ ਟਰੇਆਂ ਦੇ ਵਿੱਚ ਲਾ ਦਿੰਦੇ ਹੋ, ਤੁਸੀਂ ਟਰਾਲੀ 'ਚ ਵੀ ਰੱਖ ਸਕਦੇ ਹੋ, ਉਹ ਬੂਰਾ ਹੁੰਦਾ, ਉਹਦੇ 'ਚ ਜਰਮੀਨੇਸ਼ਨ ਬਹੁਤ ਜਲਦੀ ਹੋ ਜਾਂਦੀ ਹੈ।
ਜੀ
ਸੋ ਇੱਕ ਤਾਂ ਮੈਂ 20 ਦਿਨ ਆਰਾਮ ਦੇ ਨਾਲ ਚਾਰਾ ਚਾਰਿਆ, ਦੂਸਰਾ ਸਮਝ ਲਓ ਵੀ ਜਦੋਂ ਮੈਂ ਪਨੀਰੀ ਬੀਜਤੀ, ਮੇਰਾ ਗੰਨਾ ਉਦੋਂ ਹੀ ਲੱਗ ਗਿਆ ਖੇਤ 'ਚ।
ਜੀ ਹੂੰ ਜੀ
ਤੇ ਜੁਲਾਈ ਲਾਸਟ ਤੋਂ ਲੈ ਕੇ 15-20 ਅਗਸਤ ਦੇ ਵਿੱਚ ਜਦੋਂ ਅਸੀਂ ਪਨੀਰੀ ਬੀਜਦੇ ਆ ਨਾ, ਉਹ 20-22 ਦਿਨਾਂ ਦੀ ਪਨੀਰੀ ਲਾਉਣ ਵਾਲੀ ਹੋ ਜਾਂਦੀ ਹੈ।
ਜੀ ਹੋ ਜਾਂਦੀ ਹੈ।
ਫਿਰ ਉਹ ਆਪਾਂ ਕੀ ਕਰਦੇ ਆ, ਛਿਆੜ ਕੱਢ ਕੇ ਨਾ, ਪਾਣੀ ਛੱਡ ਕੇ 4.5 ਫੁੱਟ ਦੇ, ਵੈਸੇ ਜਦੋਂ ਅਗਸਤ ਸਤੰਬਰ ਦੇ ਵਿੱਚ ਤੁਸੀਂ ਗੰਨਾ ਲਾਣਾ ਉਦੋਂ 4.5 ਫੁੱਟ ਤੇ ਲਾਇਆ ਜਾਏ, ਸਿੰਗਲ ਰੋ ਲਾਇਆ ਜਾਏ ਜਾਂ ਪੇਅਰ ਰੋ।
ਜੀ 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 ਜੀ
ਸੋ ਸਿੰਗਲ 'ਚ ਕੀ ਹੁੰਦਾ ਵੀ ਇੱਕ ਲਾਈਨ ਲਾਈ 4.5 'ਚ, ਇੱਕ ਹੁੰਦਾ ਪੇਅਰ ਰੋ।
ਜੀ
ਪੇਅਰ ਰੋ ਦੇ ਵਿੱਚ ਹੁੰਦਾ ਦੋ ਲਾਈਨਾਂ ਜਿਹੜੀਆਂ ਨਾ ਉਹ ਲਾਗੇ ਲਾਗੇ ਲਾ ਦੇਣੀਆਂ 12-14 ਇੰਚ 'ਚ। ਜਿੱਦਾਂ ਤੁਸੀਂ ਆਹ ਦੇਖ ਰਹੇ ਹੋ, ਆਹ ਦੋ ਲੱਗੀਆਂ ਹੋਈਆਂ, ਆਹ ਦੋ ਲਾਈਨਾਂ ਲਾਗੇ ਲਾਗੇ ਲੱਗੀਆਂ ਹੋਈਆਂ, ਵਿੱਚ ਫੇਰ ਅਸੀਂ 3.5 4 ਫੁੱਟ ਜਗ੍ਹਾ ਛੱਡਤੀ, ਹੈ ਨਾ।
ਮੈਂ ਸਮਝ ਗਿਆ ਜੀ। ਜੀ ਜੀ
ਤੋਂ ਪਾਣੀ ਛੱਡ ਕੇ ਆਪਾਂ ਥੱਲੇ ਜੋ ਵੀ ਖਾਦ ਦਵਾਈਆਂ ਪਾਣੀਆਂ ਉਹਨੂੰ ਅਸੀਂ ਟਰਾਂਸਪਲਾਂਟ ਕਰ ਦਿੰਦੇ, ਜਿੱਦਾਂ ਝੋਨਾ ਲਾਉਂਦੇ ਆਪਾਂ।
ਜੀ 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 ਜੀ
ਉਹਦੇ ਵਿੱਚ ਅਸੀਂ 1.5 ਫੁੱਟ ਤੋਂ ਲੈ ਕੇ 1.75 ਫੁੱਟ ਸਪੇਸਿੰਗ ਚ ਲਾ ਦਿੰਦੇ ਆ।
ਜੀ
ਜੇ ਤਾਂ ਸਿੰਗਲ ਲਾਣੀ ਤਾਂ 1.75 ਚ ਲਾਤੀ, ਜੇ ਅਸੀਂ ਡਬਲ ਲਾਣੀ ਆ ਤਾਂ ਫਿਰ ਅਸੀਂ ਜਿਗ ਜੈਗ ਕਰ ਦਿੰਦੇ ਆ।
ਜੀ ਮੈਂ ਸਮਝ ਗਿਆ।
ਜਿਗ ਜੈਗ ਮਤਲਬ ਵੀ ਆਮੇ ਸਾਹਮਣੇ ਬੂਟਾ ਨਾ ਲੱਗੇ, ਇੱਕ ਇੱਧਰ ਲੱਗ ਜੇ, ਇੱਕ ਇੱਧਰ ਲੱਗ ਜੇ, ਇੱਕ ਇੱਧਰ ਲੱਗ ਜੇ।
ਹਾਂ,
ਹੁਣ ਇਹਦੇ ਵਿੱਚ ਹਾਂ ਬਲਦ ਮੂਤਨਾ ਕਹਿੰਦੇ ਨੇ।
ਜਿਹਨੂੰ ਪਿੰਡਾਂ ਵਾਲੇ ਬਲਦ ਮੂਤਣਾ ਕਹਿੰਦੇ ਆ ਜੀ।
ਫਿਰ ਇਹਦੀ ਇੱਕ ਇਹ ਖਾਸੀਅਤ ਹੁੰਦੀ, ਪ੍ਰੀਤ ਮਾੜਾ ਦਿਖਾਇਓ, ਵੀ ਇੱਕ ਤੋਂ ਨਾ ਹੋ ਬਹੁਤ ਜਾਂਦੇ ਆ।
ਜੀ।
ਜਿੱਦਾਂ ਤੁਸੀਂ ਉਹ ਗੰਨਾ ਦੇਖੋਗੇ ਕਿ ਇਹਨੂੰ ਬੇਸਿਕਲੀ ਇਹਨੂੰ ਨਾ ਦੋ ਗਰਮੀਆਂ ਮਿਲ ਜਾਂਦੀਆਂ।
ਜੀ
ਇੱਕ ਤੇ ਇਹਨੂੰ ਜੁਲਾਈ, ਅਗਸਤ, ਸਤੰਬਰ, ਅਕਤੂਬਰ ਵਾਲਾ ਟੈਂਪਰੇਚਰ ਮਿਲ ਗਿਆ, ਫਿਰ ਇਹ ਜਿੱਦਾਂ ਹੀ ਫਰਵਰੀ ਮਾਰਚ ਇੱਧਰੋਂ ਟੈਂਪਰੇਚਰ ਵਧਿਆ, ਫਿਰ ਗਰੋਥ ਕਰਨਾ ਸ਼ੁਰੂ ਕਰ ਦਿੰਦਾ।
ਜੀ
ਹੁਣ ਆਹ ਇੱਕ ਤੋਂ ਦੇਖੋ ਹੋ ਕਿੰਨੇ ਕਿੰਨੇ ਜਾਂਦੇ ਆ।
ਜੀ
ਆਹ ਇੱਕ ਬੂਟਾ ਲੱਗਿਆ, 1 2 3 4 5 6 7, ਕਿਸੇ ਦੇ ਤੁਹਾਨੂੰ 7 ਮਿਲਣਗੇ, ਕਿਸੇ ਦੇ 10 ਮਿਲਣਗੇ, ਇੱਥੇ ਜ਼ਿਆਦਾ ਆ। ਆਹ ਮੇਰਾ ਖਿਆਲ ਦੇਖੋਗੇ 1 2 3 4 5 6 7 8। ਸੋ ਇਹਦੇ ਵਿੱਚ ਇੱਕ ਤੇ ਇੱਕ ਗੰਨੇ ਤੋਂ ਜਿਹਨੂੰ ਆਪਾਂ ਟਿੱਲਰ ਬੋਲਦੇ ਆ ਉਹ ਜ਼ਿਆਦਾ ਹੋ ਜਾਂਦੇ ਆ।
ਜੀ ਜੀ
ਦੂਸਰਾ ਇਹਦੇ ਵਿੱਚ ਸਪੇਸ ਹੋਣ ਨਾਲ ਗੰਨਾ ਜਿਹੜਾ ਨਾ ਮੋਟਾ ਜ਼ਿਆਦਾ ਹੋ ਜਾਂਦਾ। ਦੇਖੋ, ਐਂਡ ਆਫ ਦਾ ਡੇ ਕੀ ਹੈ, ਮੈਨੂੰ ਤਾਂ ਭਾਰ ਚਾਹੀਦਾ, ਠੀਕ ਹੈ।
ਮੋਟਾਈ ਜੀ।
ਸੋ ਇਹਦੇ ਚ ਅਸੀਂ ਇਹ ਕਹਿੰਦੇ ਵੀ ਸਾਡੇ 45 ਤੋਂ 50 ਹਜ਼ਾਰ ਗੰਨੇ ਇੱਕ ਕਿੱਲੇ ਦੇ ਵਿੱਚ ਹੋਣ।
ਜੀ ਜੀ
ਸੋ ਜਦੋਂ 45 ਤੋਂ 50 ਹਜ਼ਾਰ ਗੰਨੇ ਹੋਏ, ਉਹਦੇ ਚ ਸਪੇਸ ਜ਼ਿਆਦਾ ਹੁੰਦਾ, ਗੰਨਾ ਨਾ ਮੋਟਾ ਹੋ ਜਾਂਦਾ।
ਜੀ
ਆਮ ਜਿਹੜਾ ਤੁਸੀਂ ਉਹ ਦੇਖ ਰਿਹਾ ਲੱਕ ਲੱਕ ਵਾਲਾ ਗੰਨਾ ਦੇਖ ਰਹੇ ਹੋ, ਉਹ ਗੰਨਾ 700-800 ਗ੍ਰਾਮ ਦੀ ਐਵਰੇਜ ਆਉਂਦੀ ਹੈ, ਕਿਉਂਕਿ ਉਹ ਬਹੁਤ ਸੰਘਣਾ ਹੁੰਦਾ ਔਰ ਉਹਨੂੰ ਤਾਪਮਾਨ ਵੀ ਇੱਕ ਸੀਜ਼ਨ ਹੀ ਮਿਲਿਆ, 2, 3, 4 ਮਹੀਨੇ ਆਹੀ ਮਿਲੇ।
ਜੀ। ਅੱਛਾ ਜੀ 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 ਜੀ
ਮਾਰਚ ਲਾਇਆ, ਅਪ੍ਰੈਲ ਚ ਉੱਗਿਆ, ਮਈ ਚ ਟਿੱਲਰ ਕੀਤਾ, ਜੂਨ ਜੁਲਾਈ ਚ ਉਹਨੂੰ ਗਰੋਥ ਕੀਤੀ, ਸਤੰਬਰ ਤੋਂ ਬਾਅਦ ਤਾਂ ਠੰਡਾ ਹੋ ਜਾਂਦਾ ਹੈ ਨਾ।
ਜੀ।
ਜਦੋਂ 35 38 ਡਿਗਰੀ ਟੈਂਪਰੇਚਰ ਹੋਵੇ ਨਾ, ਉਦੋਂ ਗੰਨਾ ਬਹੁਤ ਵਧੀਆ ਗਰੋਥ ਕਰਦਾ।
ਅੱਛਾ ਜੀ
ਜਦੋਂ ਸਤੰਬਰ ਤੋਂ ਬਾਅਦ ਟੈਂਪਰੇਚਰ ਅਕਤੂਬਰ ਜਾ ਕੇ ਘਟ ਗਿਆ, ਫਿਰ ਇਹਦੀ ਕੋਈ ਗਰੋਥ ਨਹੀਂ ਹੈ। ਅਕਤੂਬਰ, ਨਵੰਬਰ, ਦਸੰਬਰ, ਜਨਵਰੀ ਚ 4 ਮਹੀਨੇ ਤੁਹਾਡਾ ਗੰਨਾ ਤੁਸੀਂ ਖੜਾ ਵੀ ਰੱਖ ਲਓਗੇ, ਕੋਈ ਵੀ ਫਰਕ ਨਹੀਂ ਪੈਣਾ।
ਜੀ ਜੀ
ਤੇ ਇਹ ਗੰਨੇ ਦੀ ਇਸੇ ਹੈ ਵੀ ਇੱਕ ਟਾਈਮ ਲੱਗ ਗਿਆ ਇਹਨੂੰ, ਪਹਿਲੀ ਵੀ ਗਰਮੀ ਮਿਲ ਗਈ, ਦੂਸਰੀ ਵੀ ਮਿਲ ਗਈ। ਹੁਣ ਸਾਡੇ ਜ਼ਿਮੀਂਦਾਰਾਂ ਭਰਾ ਨੇ ਕਮੈਂਟ ਕਰਨੇ ਜੀ ਤੁਸੀਂ ਸਾਲ ਵੀ ਡੇਢ ਲਾਤਾ, ਇਹ 18 19 ਮਹੀਨੇ ਦਾ ਗੰਨਾ ਆ, ਹਨਾ।
ਜੀ ਜੀ ਜੀ
ਪਰ ਕਣਕ ਵੱਢ ਕੇ ਝੋਨੇ ਦੀ ਥਾਂ ਤੇ ਅਸੀਂ ਮੱਕੀ ਲਾ ਲਈ, ਉਹ ਅਸੀਂ ਚਾਰਾ ਚਾਰ ਲਿਆ, ਕਿਉਂਕਿ ਸਾਨੂੰ ਕੁਝ ਆਪਣੇ ਐਨੀਮਲਸ ਤੇ ਚਾਹੀਦੇ ਵੀ ਹੈ।
ਜੀ।
ਇਹ ਗੰਨਾ 800 ਤੋਂ ਲੈ ਕੇ 900 ਕੁਇੰਟਲ ਦੇ ਵਿੱਚ ਵਿੱਚ ਹੋਏਗਾ, ਦੁੱਗਣੇ ਦੇ, ਹਾਂ, ਗਰੰਟੀ ਹੈ ਚੀਜ਼ ਦੀ।
ਮਤਲਬ ਦੁੱਗਣੇ ਦੇ ਨੇੜੇ ਤੇੜੇ।
ਪਰ ਕਈ ਸਾਡੇ ਭਰਾ ਨੇ ਵੀਡੀਓ ਦੇਖ ਕੇ ਕਹਿਣਾ ਯਾਰ 800 ਕੁਇੰਟਲ ਬਾਹਲਾ ਇਹ, ਠੇਕੇ ਵੱਧ ਜਾਣੇ ਆ ਫਲਾਨਾ। ਪਰ ਦੇਖੋ, ਮੈਂ ਫੇਰ ਕਹਿਣਾ ਚਾਹੁੰਦਾ ਵੀ ਇਹ ਸਾਰਾ ਗੰਨਾ ਨਹੀਂ ਤੁਸੀਂ ਬੀਜ ਸਕਦੇ। ਜੇ ਆਪਾਂ ਕਹੀਏ ਵੀ ਮਲਕੀਤ ਸਿੰਘ 40 ਕਿੱਲੇ ਲਾ ਲੇ, ਪੋਸੀਬਲ ਨਹੀਂ ਹੈ।
ਹੂੰ
ਇਹਦੇ ਤੇ ਮਿਹਨਤ ਬਹੁਤ ਹੈ, ਇਹਦੇ ਤੇ ਤਜਰਬਾ ਬਹੁਤ ਹੈ, ਹੈਨਾ। ਇਹ ਤਾਂ ਹੋ ਗਈ ਵੀ ਸਾਰਾ ਨਹੀਂ ਬੀਜ ਸਕਦੇ, ਪਰ ਅਸੀਂ ਬੀਜ ਸਕਦੇ ਹਾਂ।
ਹਾਂ ਜੀ।
ਦੂਸਰਾ ਇਹਦਾ ਫਾਇਦਾ ਇਹ ਹੈਗਾ ਵੀ ਇਹ ਮੇਰੇ 5-7 ਕਿੱਲੇ ਲੱਗੇ ਹੁਣ, ਬਾਕੀ ਗੰਨੇ ਦੀ ਐਵਰੇਜ ਠੀਕ ਕਰ ਦਿੰਦਾ, ਠੀਕ ਹੈ।
ਬਾਹਰੇ
ਹੁਣ ਤੁਸੀਂ ਵਿੱਚੋਂ ਭਰਾਵਾਂ ਨੇ ਕਹਿਣਾ ਵੀ ਯਾਰ ਮਹੀਨੇ ਵੀ 18 ਲਾਤੇ ਆ, ਤੇ ਪਰ ਆਪਾਂ ਇਹ ਵੀ ਦੇਖੀਏ ਨਾ ਵੀ ਜੇ 18 ਮਹੀਨੇ ਲਾਤੇ ਫਸਲ ਤੇ ਮੈਂ ਇੱਕ ਹੀ ਖਰਾਬ ਕੀਤੀ, ਝੋਨੇ ਦੀ ਥਾਂ ਤੇ ਮੱਕੀ ਲੈ ਲਈ, ਠੀਕ ਹੈ, ਔਰ ਕਣਕ ਵਾਲੀ ਖਰਾਬ ਕੀਤੀ ਫਸਲ।
ਹਾਂ ਜੀ ਜੀ। ਹੂੰ
ਕਣਕ ਤੋਂ 35-40 ਹਜ਼ਾਰ ਰੁਪਇਆ, ਉਹ ਵੀ ਅਸੀਂ ਪਕਾ ਕੇ ਨਹੀਂ ਵੱਢਣੀ ਹੁੰਦੀ, ਗੁੱਜਰਾਂ ਨੂੰ ਹਾਰੀ ਵੇਚਦੇ ਹੋ, ਉਹ ਖਰਚੇ ਖੁਰਚੇ ਕੱਢ ਕੇ 20-25 ਹਜ਼ਾਰ ਹੀ ਬਚਦਾ।
ਹੂੰ
ਪਰ ਤੁਸੀਂ ਚਲੋ, ਮੈਂ ਤਾਂ ਕਹਿੰਦਾ 900 ਸਾਡਾ ਟਾਰਗੇਟ ਆ ਵੈਸੇ ਇਸ ਗੰਨੇ ਦਾ, ਆਪਾਂ ਕਹਿੰਦੇ 700 ਹੀ ਨਿਕਲ ਆਂਦਾ, ਤੇ ਉਹ 400 450 ਨਿਕਲਣਾ, 250-300 ਕੁਇੰਟਲ ਵੱਧ ਗਿਆ ਨਾ।
ਹੂੰ
ਤੇ ਇਹਨੂੰ ਬੀਜਣ ਖਰਚਣ 'ਚ ਤੇ ਮੇਰੇ ਖਰਚੇ ਤੋਂ ਉਨੇ ਹੀ ਆ ਨਾ। ਤੇ ਜੇ 250-300 ਕੁਇੰਟਲ 1.25 ਲੱਖ ਰੁਪਇਆ ਹੋ ਗਿਆ, ਲੱਖ ਹੀ ਹੋ ਗਿਆ, ਤੇ ਮੇਰਾ ਤਾਂ ਓਵਰਆਲ ਤੇ ਫਾਇਦਾ ਹੀ ਹੈ ਨਾ।
ਹੂੰ ਹੂੰ ਹੂੰ
ਸਾਡੀ ਉਹੀ ਹੈ ਨਾ ਵੀ ਅਸੀਂ ਫਾਰਮਰ ਕਮਿਊਨਿਟੀ ਕੀ ਕਰਦੇ ਆ ਵੀ ਨੈਗੇਟਿਵ ਜ਼ਿਆਦਾ ਲੱਭਦੇ ਆ। ਸੋ ਪਹਿਲੇ ਕਰੋ, ਦੇਖੋ ਜਦੋਂ ਅਸੀਂ ਇਹ ਬੀਜਣਾ ਸ਼ੁਰੂ ਕੀਤਾ ਹੈਗਾ, ਪਹਿਲੇ 2 ਸਾਲ ਅਸੀਂ ਵੀ ਫੇਲ ਹੋ ਗਏ ਸੀਗੇ,
ਹੂੰ ਹੂੰ। ਅੱਛਾ,
ਫੇਲ ਹੋ ਗਏ ਸੀਗੇ। ਪਨੀਰੀ ਪਹਿਲੇ ਬੱਟਾਂ ਦੇ ਉੱਪਰ ਲਾਤੇ, ਫਿਰ ਥੱਲੇ ਲਾਤੇ, ਬਹੁਤ ਸਾਰੀਆਂ ਪ੍ਰੋਬਲਮ ਆਈਆਂ, ਮਿੱਟੀ ਨਹੀਂ ਚੜੀ, ਗੰਨਾ ਡਿੱਗ ਗਿਆ। ਪਰ ਠੀਕ ਹੈ ਵੀ ਜਦੋਂ ਤੁਸੀਂ ਕੁਝ ਤਜਰਬੇ ਕਰੋਗੇ, ਜਿੱਦਾਂ ਅਸੀਂ ਟਰਾਲੀ ਦੀ ਵੀ ਗੱਲ ਕਰ ਰਹੇ ਹਾਂ, 2015-16 ਚੋਂ ਕੰਪਨੀ 'ਚ ਲੱਗੇ ਸੀਗੇ ਸ਼ੁਰੂ ਬਣਾਉਣ, ਪਹਿਲੇ ਟਰਾਲੀ 5 ਫੁੱਟ ਵੀ ਨਹੀਂ ਚੱਲਦੀ ਸੀਗੀ, ਪਰ ਅਸੀਂ ਆਸ ਨਹੀਂ ਛੱਡੀ, ਠੀਕ ਹੈ। ਸੋ ਇਹਦੇ ਤੇ ਵੀ 2 ਸਾਲ ਅਸੀਂ ਧੱਕੇ ਖਾਦੇ ਆ। ਬਈ ਇਹ ਆ ਵੀ ਸਾਡੇ ਮਨ ਨੂੰ ਸ਼ਾਂਤੀ ਬੜੀ ਮਿਲਦੀ ਹੈ ਵੀ ਯਾਰ ਸਾਡੀ ਮਿਹਨਤ ਹੈ, ਸੋਹਣਾ ਗੰਨਾ। ਤੁਹਾਡੇ ਵਰਗੇ ਭਰਾ, ਤੁਸੀਂ ਟਰਾਲੀਆਂ ਦੇਖਣ ਆਏ ਹੋ, ਸਾਡੇ ਬਹੁਤ ਸਾਰੇ ਕਸਟਮਰ ਵੀ ਆਉਂਦੇ ਆ, ਉਹ ਦੇਖਣ ਟਰਾਲੀ ਆਉਂਦੇ, ਗੰਨੇ ਵੱਲ ਜ਼ਰੂਰ ਆ ਜਾਂਦੇ ਵੀ ਯਾਰ ਇਹ ਕੀ ਚੀਜ਼ ਹੈ।
ਗੰਨੇ ਲਾ ਜਾਂਦੇ ਆ।
ਤਾਂ ਸਾਨੂੰ ਵੀ ਵਧੀਆ ਲੱਗਦਾ ਯਾਰ ਮਿਹਨਤ ਕੀਤੀ ਹੈ, ਕੁਛ ਨਾ ਕੁਛ ਡਿਫਰੈਂਟ ਹੈ।
ਹੂੰ ਹੂੰ।
ਇਹ ਹੁਣ ਬਾਈ ਜੀ ਜਿਹੜਾ ਹੁਣ ਆਹ ਤਿਆਰ ਆ, ਇਹ ਕਦੋਂ ਵੱਢਿਆ ਜਾਊਗਾ?
ਦੇਖੋ, ਇਹ ਗੰਨਾ ਹੈ ਤਾਂ ਲਹਿਰਾ ਆ, ਜਿਹਨੂੰ ਆਪਾਂ ਪਲਾਂਟ ਕਹਿੰਦੇ ਆ।
ਜੀ। ਹੂੰ
ਵੈਸੇ ਤਾਂ ਜੇ ਤੁਸੀਂ ਇਹਦਾ ਮੋਢਾ ਗੰਨਾ ਲੈਣਾ ਹੈ ਤੇ ਤੁਹਾਨੂੰ ਫਰਵਰੀ 'ਚ ਵੱਢਣਾ ਚਾਹੀਦਾ ਫਿਰ, ਹੈ ਨਾ?
ਜੀ।
ਫਰਵਰੀ 'ਚ ਵੱਢੋਗੇ, ਉਦੋਂ ਨੂੰ 18 ਮਹੀਨੇ ਦੀ ਕ੍ਰੌਪ ਹੋ ਜਾਣੀ। ਫਰਵਰੀ ਦੇ ਵਿੱਚ ਸਾਨੂੰ ਕਈ ਵਾਰ ਡਰ ਹੁੰਦਾ ਵੀ ਇਹ ਫਰਵਰੀ 'ਚ ਵੱਢੋਗੇ ਤੇ ਇਹਦਾ ਮੋਢਾ ਜ਼ਿਆਦਾ ਹੋਣਾ, ਇਹਨੂੰ ਰਿਟਿਊਨ ਬੋਲਦੇ ਆ, ਕਿਉਂਕਿ ਗੰਨਾ ਇੱਕ ਵਾਰ ਵੱਢਣ ਤੋਂ ਦੋ ਵਾਰ ਫੇਰ ਹੋ ਜਾਂਦਾ।
ਜੀ।
ਜਾਂ ਫਿਰ ਇਹਨੂੰ ਅਸੀਂ ਚੱਲਦੀ ਮਿਲ 'ਚ ਹੀ ਵੱਢ ਦੇਵਾਂਗੇ। ਸੋ ਜਿੱਦਾਂ ਹੀ ਸਾਡੀ ਨਵੰਬਰ ਲਾਸਟ 'ਚ ਮਿਲ ਚੱਲਣੀ ਹੈ, ਦਸੰਬਰ 'ਚ ਹੀ ਵੱਢ ਲਾਂਗੇ, ਕਿਉਂਕਿ ਮਿੱਲਾਂ ਵਾਲੇ ਇਸ ਗੰਨੇ ਨੂੰ ਅਰਲੀ ਦੇ ਵਿੱਚ ਹੀ ਲੈਂਦੇ ਆ, ਅਰਲੀ ਸੌਰੀ ਮੋਢੇ 'ਚ ਹੀ ਲੈਂਦੇ ਆ।
ਜੀ।
ਅਰਲੀ ਵੈਰਾਈਟੀ ਤਾਂ ਹੈ ਹੀ ਹੈ, ਪਰ ਮੋਢੇ 'ਚ ਲੈ ਲੈਂਦੇ, ਕਿਉਂਕਿ ਉਹ ਗੰਨੇ ਮੋਢੇ ਦੇਖੋ ਨਿੱਕੇ ਆ, ਇਹ ਲਹਿਰਾ ਗੰਨਾ ਕਿੱਡਾ ਉੱਚਾ ਹੋ ਗਿਆ ਤੇ ਇਹ ਜ਼ਿਆਦਾ ਮੈਚੁਰ ਹੋ ਜਾਣਾ।
ਹੂੰ
ਪਰ ਜੇ ਅਸੀਂ ਇਹਨੂੰ ਸਟਾਰਟਿੰਗ 'ਚ ਨਹੀਂ ਖੜਾਂਗੇ, ਇਹਨੂੰ ਫਰਵਰੀ ਤੋਂ ਪਹਿਲੇ ਤੇ 15 ਦਸੰਬਰ ਤੋਂ ਬਾਅਦ ਵੱਢ ਲਿਆਂਗੇ, ਫਿਰ ਇਹ ਮੋਢਾ ਨਹੀਂ ਹੁੰਦਾ। ਸੋ ਸਾਡੀ ਕੋਸ਼ਿਸ਼ ਹੁੰਦੀ ਵੀ ਜਿੱਦਾਂ ਹੀ ਮਿੱਲ ਚੱਲ ਜਾਏ ਉਦੋਂ ਹੀ ਵੱਢ ਕੇ ਮਿੱਲ 'ਚ ਲੈ ਜਾਓ, ਹਨਾ?
ਜੀ। ਤੇ ਫਿਰ ਮੋਢਾ ਹੋ ਜਾਊਗਾ, 2 ਸਾਲ ਮੋਢਾ ਹੋ ਜਾਊਗਾ।
ਫਿਰ ਮੋਢਾ ਹੋ ਜਾਊ। ਦੋ ਇੱਕ ਸਾਲ ਲੈਂਦੇ ਆਪਾਂ, ਇੱਕ ਦੂਸਰੇ ਸਾਲ ਝਾੜ ਘਟ ਜਾਂਦਾ।
ਮਤਲਬ 1 ਸਾਲ ਲੈਂਦੇ ਆ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜਿਹੜਾ ਆਪਾਂ ਟਰੇਆਂ ਚ ਲਾਇਆ ਉਹ 2.5 ਸਾਲ ਆਪਾਂ ਕਹਿ ਸਕਦੇ ਚੱਲ ਜਾਂਦਾ।
ਨਹੀਂ, ਫਸਲਾਂ ਤਾਂ ਦੇਖੋ
ਇੱਕ ਪਹਿਲਾ 1.5 ਸਾਲ ਲੈ ਜਾਂਦਾ, ਉਦੋਂ ਅਗਲੇ 1 ਸਾਲ ਲੈਂਦਾ।
ਇੱਕ ਸਾਲ ਲੈ ਜਾਂਦਾ, ਹਨਾ? ਪਹਿਲਾ ਜਿਹੜਾ ਪਹਿਲੀ ਕ੍ਰੌਪ ਆ ਉਹਦਾ ਝਾੜ ਜ਼ਿਆਦਾ ਆਣਾ, ਦੂਸਰੀ ਵਾਰ ਚ ਨਹੀਂ ਇੰਨਾ ਆਣਾ।
ਠੀਕ ਹੈ ਜੀ।
ਜੇ ਆਪਾਂ ਕਹੀਏ ਵੀ ਹੁਣ ਮੋਢੇ ਦੇ ਵਿੱਚ ਵੀ ਇੰਨਾ ਆ ਜਾਊਗਾ, ਨਹੀਂ, ਓਨਾ ਨਹੀਂ ਆਊ, ਪਰ ਦੂਸਰੇ ਨਾਲੋਂ ਫਿਰ ਵੀ ਜ਼ਿਆਦਾ ਆਊ। ਉਹ ਤੁਸੀਂ ਪੁੱਛੋਗੇ ਕਿਉਂ?
ਜੀ
ਕਿਉਂਕਿ ਇਹਦੇ 'ਚ ਜਿਹੜਾ ਮੈਂ 7 6 ਤੋਂ ਲੈ ਕੇ 7000 ਬੂਟੇ ਲਾਏ ਸੀ, ਠੀਕ ਹੈ, ਇੱਕ ਦੇ ਉੱਤੋਂ ਇਹ 8 ਬਣ ਜਾਂਦੇ ਆ।
ਜੀ
ਚਲੋ ਆਪਾਂ 7 ਦੀ ਵੀ ਲੈ ਕੇ ਚੱਲੀਏ ਤਾਂ 7 7 49।
ਜੀ
ਸੋ ਇਹ 49,000 50,000 ਗੰਨੇ ਆ। ਜਦੋਂ ਮੈਂ ਇਹਨੂੰ ਵੱਢਾਂਗਾ, ਉਹ 50,000 ਤੋਂ ਫਿਰ ਅਗਾੜੀ ਬੂਟੇ ਵੱਧ ਜਾਣੇ ਆ।
ਜੀ
ਸੋ ਉਹਨੂੰ ਫਿਰ ਟਾਈਮ ਥੋੜਾ ਘੱਟ ਮਿਲਣਾ, ਕਿਉਂਕਿ ਅਗਲੀ ਵਾਰ ਜੇ ਮੈਂ ਇਹਨੂੰ ਦਸੰਬਰ 'ਚ ਵੱਢਾਂਗਾ ਤਾਂ ਫਿਰ ਉਹਨੂੰ 9-10 ਮਹੀਨੇ ਮਿਲੇ ਵਾਪਿਸ ਬਣਨ ਨੂੰ।
ਠੀਕ ਹੈ।
ਇਹਨੂੰ ਪਹਿਲੀ ਵਾਰ 'ਚ 16-17 ਮਹੀਨੇ ਮਿਲ ਜਾਂਦੇ, ਦੋ ਗਰਮੀਆਂ ਦਾ ਸੀਜ਼ਨ ਮਿਲ ਜਾਂਦਾ।
ਹੂੰ
ਇੱਕ ਜਦੋਂ ਅਸੀਂ ਸਤੰਬਰ ਅਗਸਤ 'ਚ ਲਾਇਆ, ਉਹ ਮਿਲ ਗਿਆ ਅਗਸਤ ਸਤੰਬਰ ਵਾਲਾ, ਇੱਕ ਇਹਨੂੰ ਹਾਂ ਮਿਲੀ ਜਾਂਦਾ। ਇਸ ਕਰਕੇ ਇਹਦੀ ਗਰੋਥ ਜ਼ਿਆਦਾ ਹੁੰਦੀ ਹੈ।
ਹਾਂ, ਵੀ ਇਹ ਨਿਕਲਦਾ ਜ਼ਿਆਦਾ, ਇਹ ਡੇਢਾ ਨਿਕਲ ਆਉਂਦਾ।
ਫਿਰ ਡੇਢਾ ਨਿਕਲ ਆਉਂਦਾ, ਡੇਢ ਤੋਂ ਦੋ ਗੁਣਾ ਵੀ ਹੋ ਜਾਂਦਾ, ਠੀਕ ਹੈ।
ਹੂੰ
ਫਿਰ ਇਹਦੇ ਵਿੱਚ ਮਿੱਲਾਂ ਵਾਲਿਆਂ ਦੀ ਖੰਡ ਵੀ ਜ਼ਿਆਦਾ ਬਣਦੀ ਹੈ।
ਹੂੰ
ਕਿਉਂ? ਕਿਉਂਕਿ ਇਹਨੂੰ ਟਾਈਮ ਜ਼ਿਆਦਾ ਮਿਲ ਗਿਆ। ਦੂਸਰਾ ਕੀ ਹੋਏਗਾ, ਜੇ ਦੋ ਗੰਨੇ ਮੈਂ 500 500 ਗ੍ਰਾਮ ਦੇ ਲਏ, ਠੀਕ ਹੈ, ਉਹਦੇ ਤੇ ਛਿਲਕੇ ਵੀ ਉਤਰਨੇ ਆ, ਉਹਦੇ ਦੋ ਆਗ ਵੀ ਹੋਣੇ ਆ, ਉਹਦੀਆਂ ਜੜ੍ਹਾਂ ਵੀ ਹੋਣੀਆਂ।
ਜੀ
ਜੇ ਉਹਦੀ ਥਾਂ ਤੇ ਮੈਂ ਇੱਕ ਗੰਨਾ 1.5 ਕਿਲੋ ਦਾ ਲੈ ਲਿਆ, ਇੱਕ ਗੰਨੇ ਮੈਂ 600 600 ਗ੍ਰਾਮ ਦੇ ਦੋ ਲਾਏ, ਇੱਕ ਗੰਨੇ ਮੈਂ 1200 ਗ੍ਰਾਮ ਦਾ ਇੱਕ ਲਾ ਲਿਆ, ਦੋਨਾਂ ਦੀ ਜੇ ਅਸੀਂ ਰੇਸ਼ੋ ਦੇਖੋਗੇ ਤੇ ਉਹਦੇ ਚ ਆਗ ਇੱਕ ਹੋਣਾ, ਇਹਦੇ ਚ ਦੋ ਹੋਣੇ ਆ, ਇਹਦੇ ਚ ਸਕਿਨ ਜ਼ਿਆਦਾ ਹੋਣੀ, ਉਹਦੇ ਚ ਘੱਟ ਹੋਣੀ ਹੈ।
ਜੀ ਹੂੰ
ਸੋ ਇਹਦੀ ਰਿਕਵਰੀ ਜ਼ਿਆਦਾ ਹੋਏਗੀ। ਸੋ ਮਿੱਲਾਂ ਵਾਲੇ ਵੀ ਇਹਨੂੰ ਜ਼ਿਆਦਾ ਪ੍ਰੈਫਰ ਕਰਦੇ ਆ।
ਜਿਹੜਾ ਹੁਣ ਜੇ ਉਹ 1200 ਗ੍ਰਾਮ ਦਾ ਹੋਇਆ, ਉਹ ਅੰਦਰੋਂ ਮੋਟਾ ਜ਼ਿਆਦਾ ਹੋਇਆ, ਨਾ ਕਿ ਛਿੱਲ ਮੋਟੀ ਹੋਈ ਆ ਉਹਦੀ।
ਆਂਦਾ ਮੋਟਾ, ਹਾਂ, ਉਹਦੀ ਹਾਂ ਛਿੱਲ ਮੋਟੀ ਹੋਈ ਹੈ ਨਾ, ਥੋੜਾ ਜਿਹਾ ਛਿੱਲ ਜ਼ਿਆਦਾ ਹੋਏਗਾ, ਪਰ ਕੰਪੈਰੀਟਿਵਲੀ ਜਦੋਂ ਦੋ ਗੰਨਿਆਂ ਦੀ ਛਿੱਲ ਦੇ ਨਾਲ ਇਹਦੀ 1200 ਵਾਲੇ ਗ੍ਰਾਮ ਦੀ ਦੇਖੋਗੇ ਤਾਂ ਫਿਰ ਵੀ ਘੱਟ ਹੋਏਗੀ।
ਛਿੱਲ ਤਾਂ ਉਹਦੀ ਉਹੀ ਰਹੀ ਹੈ। ਜੇ ਆਪਾਂ ਇਹਦੀ ਰੇਸ਼ੋ ਕੱਢੀਏ, ਅਨੁਪਾਤ ਕੱਢੀਏ, ਤਾਂ ਜੇ ਉਹ 1200 ਗ੍ਰਾਮ ਆ, 1200 ਗ੍ਰਾਮ ਦੇ ਵਿੱਚ ਜੇ ਦੋ ਗੰਨਿਆਂ ਤੇ 4 ਮੰਨ ਲਓ ਵੀ 200 ਗ੍ਰਾਮ ਛਿੱਲ ਆਉਂਦੀ ਆ, ਤਾਂ ਇਹਦੇ ਤੇ 150 ਰਹਿ ਜੂ, 150 ਰਹਿ ਜੂ, 150 ਹੋ ਜੂ।
ਹਾਂ, ਤੇ 150 150 ਰਹਿ ਜੂਗੀ, ਅੱਧੀ ਨਹੀਂ ਹੋਏਗੀ ਪਰ 150 ਹੋਏਗੀ। ਉਹਦੇ ਕਰਕੇ ਕੀ ਹੋ ਗਿਆ ਵੀ ਤੁਹਾਡਾ ਰਿਕਵਰੀ ਮਿੱਲ ਦੀ ਜ਼ਿਆਦਾ ਆ ਜਾਣੀ।
ਹੂੰ ਮਿਲ ਦੀ ਮਤਲਬ ਮਿਲ ਨੂੰ ਗੁੱਦਾ ਜ਼ਿਆਦਾ ਮਿਲਦਾ ਜਿਹਦਾ ਜਿਹਦਾ ਮੁੱਲ ਆ।
ਇਸ ਕਰਕੇ ਮਿੱਲਾਂ ਵਾਲੇ ਵੀ ਇਹਨੂੰ ਪਸੰਦ ਕਰਦੇ ਹਨਾ। ਦੂਸਰਾ, ਇਹ 'ਚ 4.5 ਫੁੱਟ ਦੀ ਆ ਦੇਖੋ ਨਾ ਸਪੇਸ ਹੈ, 3.5 4.5, ਇਹਦੇ ਵਿੱਚ ਤੁਸੀਂ ਘੁੰਮ ਫਿਰ ਸਕਦੇ ਹੋ।
ਜੀ।
ਕਈ ਵਾਰ ਹੁੰਦਾ ਜੀ ਗੰਨੇ ਦੇ ਅੰਦਰ ਚੂਹਾ ਲੱਗਿਆ, ਕੋਈ ਬਿਮਾਰੀ, ਅਸੀਂ ਬਾਹਰੋਂ ਬਾਹਰੋਂ ਦੇਖ ਕੇ ਚੱਲ ਜਾਂਦੇ ਆ, ਜਿਵੇਂ ਮਰਜ਼ੀ ਵਿੱਚ ਚਲੇ ਜਦੋਂ ਬਨੋ ਗਿਆ ਤੇ ਅਸੀਂ ਅੰਦਰ ਇਹਨੂੰ ਮੋਨੀਟਰ ਕਰ ਸਕਦੇ, ਜਾਂ ਕੋਈ ਖਾਦ ਪਾਣੀ, ਕੋਈ ਸਪਰੇਅ ਕਰਨੀ, ਕੋਈ ਰੇਹ ਪਾਣੀ, ਹੈ ਨਾ।
ਹੂੰ ਜੀ ਜੀ ਜੀ।
ਜਿਹੜਾ ਅਸੀਂ ਨਾਰਮਲੀ ਲਾਉਂਦੇ ਉਹਦੇ ਵਿੱਚ ਆਪਾਂ ਵੜ ਹੀ ਨਹੀਂ ਸਕਦੇ, ਸਾਨੂੰ ਅੰਦਰ ਪਤਾ ਹੀ ਨਹੀਂ ਐਕਚੁਅਲ ਲੱਗਦਾ ਹੈ ਕੀ ਹੈ।
ਹੂੰ ਬਾਈ ਜੀ, ਜੋ ਐਡਾ ਹੋ ਜਾਂਦਾ ਇਹਦੇ ਨਾਲ ਫਿਰ ਡਰੋਨ ਵਗੈਰਾ ਨਾਲ ਸਪਰੇਅ ਕਰਦੇ ਜਾਂ ਇਹ ਤੇ ਹੁੰਦੂ ਹੀ ਨਹੀਂ ਉਹ ਤੋਂ ਬਾਅਦ?
ਨਾ ਨਹੀਂ, ਦੇਖੋ ਵੈਸੇ ਤਾਂ ਕੋਈ ਕਰਦਾ ਨਹੀਂ, ਪਰ ਜੇ ਇਸ ਤੋਂ ਬਾਅਦ ਤੁਸੀਂ ਇੱਕ ਅੱਧੀ ਗਰੋਥ ਦੀ ਚਾਹੇ ਕੋਈ ਫੰਗੀਸਾਈਡ ਦੀ ਸਪਰੇਅ ਕਰਨੀ ਹੋਈ ਤਾਂ ਟਰੈਕਟਰ ਵਾਲਾ ਜਿਹੜਾ ਪੰਪ ਹੈ ਨਾ, ਉਹ ਵਿੱਚ ਦੀ ਵੜ ਜਾਓ, ਇਹ ਜਾਂਦੀ ਵਾਰ ਇੱਧਰ ਨੂੰ ਸੁੱਟ ਦਿਓ ਨੋਜ਼ਲ ਕਰਕੇ, ਆਂਦੀ ਵਾਰ ਇੱਧਰ ਨੂੰ ਸੁੱਟ ਦਿਓ, ਤੁਸੀਂ ਪੰਜ ਪੰਜ ਪੰਪ ਕਰ ਲੈਂਦੇ ਹੋ।
ਜੀ
ਪਰ ਸਾਡੀ ਇੱਕ ਇਹ ਹੈਗੀ ਹੈ ਵੀ ਜਿਹੜਾ ਅਸੀਂ ਨਾਰਮਲ ਗੰਨਾ ਵੀ ਬੀਜਦੇ ਨਾ 2.5 ਫੁੱਟ ਤੇ, 26 27 ਤੋਂ ਲੈ ਕੇ 30 ਇੰਚ ਤੇ, ਉਹਦੇ ਵਿੱਚ ਵੀ ਕੀ ਕਰਦੇ ਅਸੀਂ 12 15 ਛਿਆੜ ਬਾਅਦ ਨਾ ਇੱਕ ਖਾਲੀ ਛੱਡ ਦਿੰਦੇ ਹਾਂ।
ਜੀ। ਠੀਕ ਹੈ ਜੀ। ਜੀ।
ਹਰ 15 ਛਿਆੜ ਬਾਅਦ ਇੱਕ ਖਾਲੀ ਛੱਡ ਦਿੰਦੇ ਆ ਵੀ ਸਪਰੇਅ ਕਰਨ ਨੂੰ ਜਦੋਂ ਗਏ ਪਾਈਪ ਇੱਧਰ ਨੂੰ ਕਰ ਲਈ, 10 ਸਾਈਡ ਇੱਧਰ ਨੂੰ ਪੈ ਗਏ, 10 ਇੱਧਰ ਨੂੰ ਪੈ ਗਏ।
ਸਪਰੇਅ ਕਰਨ ਵਾਲਾ।
ਦੂਸਰਾ ਕੀ ਤੁਸੀਂ ਅੰਦਰ ਜਾ ਕੇ ਚੈੱਕ ਕਰ ਸਕਦੇ। ਕਈ ਵਾਰ ਸਾਨੂੰ ਲੱਗਦਾ ਬਾਹਰੋਂ ਠੀਕ ਹੈ, ਅੰਦਰ ਬਿਮਾਰੀ ਹੁੰਦੀ, ਉਹ ਸਾਨੂੰ ਵੱਢਣ ਲੱਗੇ ਪਤਾ ਲੱਗਦਾ, ਜਾਂ ਕਈ ਵਾਰ ਬੂਟੀ ਇੱਕ ਬੇਲ ਹੁੰਦੀ ਉਹ ਚੜ ਜਾਂਦੀ ਹੈ। ਤੇ 4.5 ਚ ਇਹ ਫਾਇਦੇ, ਪਰ ਮੈਂ ਫਿਰ ਵੀ ਕਿਸਾਨ ਭਰਾਵਾਂ ਨੂੰ ਕਹਾਂਗਾ ਵੀ 4.5 ਫੁੱਟ ਵਾਲਾ ਆਟਮ 'ਚ ਹੀ ਕਾਮਯਾਬ ਹੁੰਦਾ।
ਹੂੰ
ਸੋ ਜਿਵੇਂ ਅਸੀਂ ਹਾਈਬ੍ਰਿਡ ਚਾਹੇ ਪਨੀਰੀ ਬੀਜ ਲਓ, ਪਰ ਕੋਈ ਕਹਿੰਦੇ ਵੀ ਅਸੀਂ ਝੋਨਾ ਹੀ ਲਾਣਾ, ਮੱਕੀ ਨਹੀਂ ਲਾਣੀ, ਤੇ ਜਿਹੜੀ ਵੀ ਹਾਈਬ੍ਰਿਡ 7301 ਹੈ, 26 ਹੈ, ਉਹ ਜਿਹੜੀ ਹੈ ਤੁਹਾਡੀ ਅਕਤੂਬਰ ਦੇ ਪਹਿਲੇ ਹਫਤੇ ਵਢੋ ਜਾਂਦੀ, ਉਦੋਂ ਆਪਾਂ ਇਹਨੂੰ 4.5 ਫੁੱਟ ਤੇ ਸਿੰਗਲ ਰੋ ਜਾਂ ਪੇਅਰ ਰੋ ਬੀਜ ਸਕਦੇ ਆ।
ਹੂੰ ਹੂੰ ਵੀ
ਪਰ ਮਾਰਚ ਮਹੀਨੇ 'ਚ 4.5 ਫੁੱਟ ਤੇ ਗੰਨਾ ਕੋਈ ਬਾਹਲਾ ਵਧੀਆ ਨਹੀਂ ਹੁੰਦਾ ਹਨਾ।
ਜੀ। ਬਾਕੀ ਆਪੋ ਆਪਣੇ ਤਜਰਬੇ, ਆਪਣਾ ਆਪਣਾ ਮੌਸਮ ਆ, ਆਪਣਾ ਆਪਣਾ।
ਆਪੋ ਆਪਣੇ ਤਜਰਬੇ। ਬਸ ਇਹੀ ਮੈਂ ਸਾਰਿਆਂ ਨੂੰ ਕਹਾਂਗਾ ਵੀ ਇਹ ਨਾ ਸੋਚਿਓ ਵੀ ਮਲਕੀਤ ਨੇ ਕਿਹਾ ਇਦਾਂ ਹੈ,
ਅਸੀਂ ਆਪਦਾ ਗਿਆਨ ਥੋਪ ਰਹੇ ਹਾਂ, ਅਸੀਂ ਆਪਣੀ ਗੱਲ ਦੱਸ ਰਹੇ ਹਾਂ।
ਦੱਸ ਰਹੇ ਆ ਵੀ ਅਸੀਂ ਇਦਾਂ ਕੀਤਾ। ਚਲੋ ਅਸੀਂ ਜੇ ਸਾਨੂੰ ਕਿਸੇ ਭਰਾ ਦਾ ਆਂਦਾ ਤੇ ਅਸੀਂ ਉਹਨੂੰ ਸ਼ੇਅਰ ਜ਼ਰੂਰ, ਨੌਲੇਜ ਇੱਕ ਇਦਾਂ ਦੀ ਚੀਜ਼ ਹੈ, ਉਹਨੂੰ ਵੰਡੋ ਤਾਂ ਵੱਧਦੀ ਹੈ, ਪਰ ਉਹਨੂੰ ਤਜਰਬਾ ਕਰੋ।
ਹੂੰ ਹੂੰ
ਪਹਿਲੀ ਵਾਰ ਇਹ ਨਾ ਸੋਚੋ ਵੀ ਤੁਸੀਂ 5 ਕਿੱਲੇ ਦੀ ਪਨੀਰੀ ਬੀਜ ਲਓ। ਪਨੀਰੀ ਬੀਜਣ ਤੇ ਬਹੁਤ ਸਾਰੀ ਪ੍ਰੋਬਲਮ ਹੈ, ਉੱਗਣ ਦੇ ਪ੍ਰੋਬਲਮ ਆ, ਉਹਨੂੰ ਆਪਾਂ ਲੋਜਿਸਟਿਕ ਕਿੱਦਾਂ ਕਰਨੀ ਆ, ਅਸੀਂ ਖੇਤ ਵਿੱਚ ਕਿੱਦਾਂ ਲੈ ਕੇ ਜਾਣਾ, ਉਹ ਲਗਾਣੀ ਕਿੱਦਾਂ, ਲਾਣ ਲੱਗੇ ਜੜ੍ਹਾਂ ਨਾ ਦੱਬ ਹੋ ਜਾਣ।
ਹੂੰ
ਇਹੀ ਹੈ ਵੀ ਪਹਿਲੇ ਕਨਾਲ ਦੋ ਦੋ ਕਨਾਲ ਆਪਾਂ ਸ਼ੁਰੂ ਕਰੀਏ, ਉਹਦੇ ਤਜਰਬਾ ਕਰੀਏ ਵੀ 2 ਕਨਾਲਾਂ ਉਧਰੋਂ ਲੈ ਲਓ। ਹੁਣ ਮੈਂ ਇੱਕ ਹੋਰ ਦੱਸਦਾ, ਜਿੱਦਾਂ ਇੱਕ ਪ੍ਰੋਡਕਟ ਆਂਦਾ ਯਾਰਾ ਵਿਲਾ ਦਾ, ਠੀਕ ਹੈ, ਉਹ ਕਹਿੰਦੇ ਵੀ ਉਹਦੇ ਨਾਲ ਸਾਡੀ ਇੰਨੀ ਗਰੋਥ ਹੋ ਜਾਂਦੀ ਹੈ।
ਜੀ
ਉਹ ਪਿਛਲੇ 2 ਸਾਲ ਲੋਕਾਂ ਨੇ ਬੜਾ ਸੁੱਟਿਆ। ਹੁਣ ਅਸੀਂ ਉਹਦਾ ਦੇਖੋ, ਮੈਂ ਨਹੀਂ ਕਹਿੰਦਾ ਵੀ ਉਹਦੀ ਆਂਦੀ ਹੈ ਜਾਂ ਨਹੀਂ ਆਂਦੀ ਹੈ, ਠੀਕ ਹੈ।
ਜੀ
ਹੁਣ ਆਪਾਂ ਕੀ ਹੁੰਦਾ, ਜਿੱਦਾਂ ਆਪਾਂ ਕੋਈ ਵੀ ਤਜਰਬਾ ਕਰਨਾ, ਕਈ ਵਾਰ ਮੈਂ ਇਸ ਖੇਤ 'ਚ ਇੱਥੇ ਕਰ ਲਿਆ, 2 ਕਿਲੋਮੀਟਰ ਤੇ ਦੂਸਰੇ 'ਚ ਕਰ ਲਿਆ, ਹੋ ਸਕਦਾ ਇਹ ਖੇਤ ਦੇ ਵਿੱਚ ਮਿੱਟੀ ਤਾਕਤਵਰ ਹੋਏ, ਗੰਨਾ ਵੈਸੇ ਜ਼ਿਆਦਾ ਹੋ ਗਿਆ, ਆਪਾਂ ਉਸ ਦਵਾਈ ਨੂੰ ਕਹਿ ਦਈਏ ਨਾ। ਸੋ ਤਜਰਬਾ ਹੁਣ ਅਸੀਂ ਉਹ ਪ੍ਰੋਡਕਟ ਪਾਏ ਹੋਏ ਆ, 1 ਕਿੱਲੇ ਦੇ ਗਿਣ ਕੇ ਅੱਧੇ ਛਿਆੜ ਰੱਖੇ ਹੋਏ ਆ।
ਜੀ
ਇੱਧਰ ਨਾਰਮਲ ਚੀਜ਼ਾਂ ਜੋ ਅਸੀਂ ਪਾਉਂਦੇ ਆ, ਉਧਰ ਉਹ ਕੰਪਨੀ ਜੋ ਕਹਿੰਦੇ ਆ, ਕਹਿੰਦੇ ਜਿੱਦਾਂ ਦੱਸੋ ਅਸੀਂ ਕਰਦੇ ਆ, ਉਹ ਬਰਾਬਰ ਹੈ ਹਾਫ ਹਾਫ ਏਕੜ ਦੋ ਥਾਵਾਂ ਤੇ, ਇੱਕ ਕਿੱਲੇ ਚ ਅੱਧਾ ਇੱਧਰੋਂ ਅੱਧਾ ਇੱਧਰੋਂ।
ਜੀ।
ਉਹ ਜਦੋਂ ਵੀ ਹੁਣ ਉਹ ਦਵਾਈ ਕਹਿੰਦੇ ਅਸੀਂ ਬਰਾਬਰ WhatsApp ਤੇ ਗਰੁੱਪ ਹੈ, ਕਦੋਂ ਪਾਣੀ ਲਾਇਆ, ਕਦੋਂ ਦਵਾਈ ਪਾਈ, ਈਵਨ ਕੰਡੇ ਤੇ ਮਿਣ ਕੇ ਪਾਉਂਦੇ ਆ ਵੀ ਇਹ ਇੰਨੇ ਕਿਲੋ ਹੀ ਪਾਣੀ ਹੈ। ਉਹਦਾ ਫਿਰ ਜਦੋਂ ਅਸੀਂ ਗੰਨਾ ਵੱਢਾਂਗੇ ਨਾ, ਫਿਰ ਪਤਾ ਲੱਗੂ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਵੀ ਕੀ ਪਤਾ ਉਹਦੇ ਨਾਲ ਮੈਂ ਫਾਇਦਾ ਹੋਇਆ ਜਾਂ ਨਹੀਂ ਵੀ ਹੋਇਆ।
ਫੇਰ ਪਤਾ ਲੱਗਿਆ।
ਸੋ ਇਹੀ ਹੈ ਨਾ, ਦੇਖੋ ਮੈਂ ਕਿਸਾਨ ਭਰਾਵਾਂ ਨੂੰ ਇਹ ਜ਼ਰੂਰ ਕਹਿਣਾ, ਦੇਖੋ ਅਸੀਂ ਹੈ ਤਾਂ ਜੱਟ ਜ਼ਿਮੀਂਦਾਰਾਂ ਦੇ ਖੇਤੀ ਦੇ ਬੰਦੇ ਆ ਨਾ, ਉਹ ਤੋਂ ਬਾਅਦ ਚਲੋ ਕੰਪਨੀਆਂ 'ਚ ਨੌਕਰੀ ਕੀਤੀ, ਟਰਾਲੀਆਂ ਬਣਾਉਣ ਲੱਗ ਪਏ।
ਹੂੰ
ਸੋ ਟਰਾਲੀ ਨੂੰ ਤਾਂ ਦੇਖੋ ਫਰਕ ਸਿੱਧਾ ਹੀ ਪਤਾ ਲੱਗ ਜਾਂਦਾ ਵੀ PTO ਤੋਂ ਬਿਨਾਂ ਨਹੀਂ ਨਿਕਲੀ, ਸ਼ਾਫਟ ਬਾਈ ਟੁੱਟੇ ਜੇ ਟਰੈਕਟਰ ਨੇ ਕੱਢਤੀ ਪਤਾ ਲੱਗ ਗਿਆ। ਪਰ ਆਪਾਂ ਜਦੋਂ ਦਵਾਈ ਕਮਲਿਆਂ ਵਾਂਗ ਪਾ ਦਿੰਦੇ ਆ ਨਾ, ਆਹ ਪਾ ਦਿਓ, ਆਹ ਚੱਕ ਦਿਓ, ਉਹ ਦਵਾਈ ਨੇ ਅਸਰ ਕੀਤਾ ਜਾਂ ਨਹੀਂ ਕੀਤਾ, ਉਹ ਬਹੁਤ ਵੱਡਾ ਫੈਕਟਰ ਹੈ।
ਹੂੰ ਹੂੰ
ਜਿੱਦਾਂ ਹੁਣ ਆਹ 238 ਸਾਡੇ ਇੱਕ ਵੈਰਾਈਟੀ ਹੁੰਦੀ ਰਹੀ ਹੈ ਤੇ ਚਲੋ 95 ਉਹ 'ਚ ਬਿਮਾਰੀ ਆਈ।
ਜੀ
ਮੈਂ ਕਹਿੰਦਾ ਵੀ ਜਦੋਂ ਦੀ ਉਹ ਬਿਮਾਰੀ ਹੋਈ ਕੰਪਨੀਆਂ ਦਾ ਰੈਵਨਿਊ ਵਧ ਗਿਆ।
ਜੀ
ਆਹ ਪਾ ਦਿਓ, ਕੋਈ ਕਹਿੰਦਾ ਜੱਟਾਂ ਨੇ ਵਿਚਾਰੇ ਜ਼ਿਮੀਂਦਾਰਾਂ ਨੇ ਡਰਦਿਆਂ ਨੇ ਆਹ ਵੀ ਪਾ ਦਿਓ, ਆਹ ਵੀ ਪਾ ਦਿਓ। ਠੀਕ ਹੈ, ਮੈਂ ਨਾ ਤਾਂ ਕਿਸੇ ਕੰਪਨੀ ਨੂੰ ਮਾੜਾ ਕਹਿੰਦਾ, ਪਰ ਮੈਂ ਹੀ ਸਾਰੇ ਆਪਣੇ ਭਰਾਵਾਂ ਨੂੰ ਕਹਿੰਦਾ ਵੀ ਥੋੜ੍ਹੇ ਜਿਹੇ ਤਜਰਬੇ ਕਰੀਏ, ਵੀ ਅੱਜ ਮੈਨੂੰ ਆਹ ਕੰਪਨੀ ਕਹਿੰਦੀ ਵੀ ਮੇਰੀ ਆਹ ਦਵਾਈ ਦੇ ਨਾਲ ਆਹ ਚੀਜ਼ ਇੱਦਾਂ ਹੁੰਦੀ, ਆਪਾਂ ਉਹੀ ਤਾਂ 4 ਛਿਆੜ ਪਾ ਲਈਏ, 4 ਛੱਡ ਦਈਏ, ਚਾਰਾਂ ਨੂੰ ਕੋਈ ਹੋਰ ਪਾ ਲਈਏ, ਉਹ ਲਿਖ ਲਈਏ ਡਾਇਰੀ ਤੇ।
ਹੂੰ ਆਪਣਾ ਦਿਮਾਗ ਵੀ ਵਰਤੀਏ।
ਜਦੋਂ ਉਹਨੂੰ ਵੱਢਣਾ ਹੀ ਭੁੱਲ ਨਾ ਜਾਈਏ ਵੀ ਆਹ ਸੱਜੇ ਪਾਸੇ ਨੂੰ ਪਾਈਏ, ਆਹ ਚੜ੍ਹਦੇ ਨੂੰ ਪਾਈਏ, ਲਹਿੰਦੇ ਨੂੰ ਪਾਈਏ, ਤੇ ਫੇਰ ਉਹਨੂੰ ਆਪਾਂ ਤੋਲ ਮਿਲ ਕੇ ਵੱਢੀਏ ਵੀ ਉਹਦਾ ਕੋਈ ਫਰਕ ਆਇਆ ਜਾਂ ਨਹੀਂ ਆਇਆ।
ਹੂੰ ਹੂੰ
ਕਈ ਵਾਰ ਇਦਾਂ ਹੁੰਦਾ, ਸਾਡਾ ਇੱਕ CTC salt ਹੈ ਜਿਹੜਾ ਨਾ, ਇਹਦੇ 'ਚ ਕੀੜਾ ਪੈ ਜਾਂਦਾ ਆਗ ਦੇ ਵਿੱਚ, ਉਹ ਕਈ ਸਾਲ ਤੇ ਅਸੀਂ ਕੀ ਕਰਦੇ ਆ, ਪਾ ਦਿੰਨੇ ਆ, ਉਹ ਕੁਦਰਤੀ ਬਿਮਾਰੀ ਆਈ ਨਹੀਂ, ਪਾਈ ਚਾਹੇ ਨਹੀਂ ਪਾਈ, ਉਹ ਆਪਾਂ ਕਹਿਣ ਲੱਗ ਪੈਂਦੇ ਯਾਰ ਮੈਂ ਤਾਂ ਨਹੀਂ ਪਾਈ, ਆਈ ਨਹੀਂ, ਉਹ ਅਗਲੇ ਸਾਲ ਬੰਦਾ ਡਰਦਾ ਫਿਰ ਨਹੀਂ ਪਾਉਂਦਾ, ਉਦੋਂ ਬਿਮਾਰੀ ਆ ਜਾਂਦੀ ਹੈ, ਹਨਾ।
ਜੀ ਜੀ ਹੂੰ ਹੂੰ
ਸੋ ਸਾਨੂੰ ਚੈੱਕ ਕਰਨਾ ਚਾਹੀਦਾ ਵੀ ਬਿਮਾਰੀ ਆਈ ਚਾਹੇ ਨਹੀਂ ਆਈ, ਉਹ ਪਾਉਣ ਨਾਲ ਫਰਕ ਕੀ ਪਿਆ, ਵੀ ਆਪਾਂ ਕਹਿਣ ਤੇ ਨਾ ਪਾਈਏ, ਉਹਦੇ ਤਜਰਬੇ ਕਰੀਏ ਔਰ ਡੋਜ਼ ਹਿਸਾਬ ਨਾਲ ਪਾਈਏ।
ਫਰਕ ਕੀ?
ਸੋ ਮੇਰਾ ਤਾਂ ਇਹੀ ਹੈ ਵੀ ਚਲੋ ਕਿਸੇ ਭਰਾ ਨੂੰ ਕੋਈ ਜ਼ਰੂਰਤ ਹੋਏਗੀ ਆ ਤੇ ਆਪਾਂ ਉਹਦੇ ਵਾਸਤੇ ਬੈਠੇ
ਹੂੰ ਹੂੰ ਹਾਂ ਹਾਂ, ਸਮਝ ਲੂਗਾ। ਨੰਬਰ 2 ਤੇ ਗੱਲ ਇਹ ਹੈ ਸੱਜਣੋ ਵੀ ਜਿਹੜੀ ਗੱਲ ਸੋਚਣ ਵਾਲੀ ਆ ਵੀ ਅਸੀਂ ਇਹ ਨਹੀਂ ਕਹਿ ਰਹੇ ਕਿ ਆਹ ਹੀ ਤਰੀਕਾ ਵਰਤੋ, ਅਸੀਂ ਇਹ ਕਹਿ ਰਹੇ ਹਾਂ ਕਿ ਆਹ ਵੀ ਇੱਕ ਤਰੀਕਾ ਹੈਗਾ।
ਹੈਗਾ। ਹਾਂ ਬਿਲਕੁਲ ਹੈਗਾ, ਹੈ ਨਾ। ਸੋ ਜਿੱਦਾਂ ਮਹਾਰਾਸ਼ਟਰ ਦੇ ਵਿੱਚ ਲੋਕ ਕਹਿੰਦੇ ਜੀ 800 ਕੁਇੰਟਲ ਗੰਨਾ ਹੁਣ ਸਾਡੇ ਤੋਂ, ਚਲੋ ਟਰਾਲੀ ਬਹੁਤ ਆਉਂਦੀ ਮਹਾਰਾਸ਼ਟਰ ਦੀ, ਹੈ ਨਾ, ਉਹ ਕਹਿੰਦੇ 800 ਹੁੰਦਾ, 1000 ਹੁੰਦਾ ਉਹ, ਪਰ ਉਹ ਗੰਨਾ ਕਦੋਂ ਹੁੰਦਾ?
ਹਾਂ, ਠੀਕ ਹੈ ਕਿ ਨਹੀਂ ਜੀ?
ਜਦੋਂ 18 ਮਹੀਨੇ ਦਾ ਹੁੰਦਾ, 9 ਮਹੀਨੇ ਚ ਤਾਂ ਹੁੰਦਾ ਹੀ ਨਹੀਂ ਹੈ।
ਹੂੰ
ਸਾਡਾ ਤਾਂ ਦੇਖੋ ਮਾਰਚ ਮਹੀਨੇ ਲਾ ਕੇ, ਮੈਂ ਤੁਹਾਨੂੰ ਕਿਹਾ ਵੀ ਸਤੰਬਰ ਤੱਕ ਹੀ ਗਰੋਥ ਕਰਦੀ, 6 ਮਹੀਨਿਆਂ 'ਚ ਵੀ 500 ਹੋ ਜਾਂਦਾ।
ਹੂੰ
ਸੋ ਆਹ ਤੇ ਅਸੀਂ ਇਹ ਜ਼ਰੂਰ ਦਿਖਾਉਂਦੇ ਹਾਂ ਵੀ ਬਈ ਉਹ ਮਹਾਰਾਸ਼ਟਰ ਨਹੀਂ, ਇੱਥੇ ਵੀ ਹੋ ਸਕਦਾ, ਪਰ ਇੱਥੇ ਮਹੀਨੇ 17 18 ਦੇਣੇ ਪਊ, ਹੈ ਨਾ।
ਦੇਣੇ ਪੈਣਗੇ, ਦੇਣੇ ਪੈਣਗੇ, ਦੇਣੇ।
ਤੇ ਉਹਦੇ 'ਚ ਫਿਰ ਮੈਂ ਉਹੀ ਗੱਲ ਕਵਾਂਗੇ, ਭਰਾਵਾਂ ਨੇ ਕਹਿਣਾ ਵੀ 18 ਮਹੀਨੇ ਦੀ ਫਸਲ ਕਰਾਓਗੇ, ਪਰ ਜੇ ਤੁਸੀਂ ਪੇਪਰ ਤੇ ਲੈ ਕੇ ਕੈਲਕੂਲੇਟ ਕਰੋਗੇ ਵੀ ਇਹ ਥਾਂ ਦੇ ਉੱਤੇ ਮੈਂ ਮੱਕੀ ਦੀ ਥਾਂ ਝੋਨਾ ਲਾਨਾ, ਫਿਰ ਮੈਂ ਇੱਥੇ ਕਣਕ ਬੀਜਦਾ, ਕਣਕ ਗੁੱਜਰਾਂ ਨੂੰ ਵੇਚਦਾ, ਉਹਦੇ ਇੰਨੇ ਪੈਸੇ ਆਏ, 2000 ਕਨਾਲ ਨੂੰ ਵਿਕੀ, 2.5 ਨੂੰ ਵਿਕੀ, ਇੰਨੇ ਬਣੇ, ਫਿਰ ਗੰਨਾ ਮੇਰਾ 400 450 ਹੋਇਆ। ਜੇ ਇਹਦੀ ਓਵਰਆਲ ਕੈਲਕੂਲੇਸ਼ਨ ਕਰੋਗੇ ਤਾਂ ਤੁਸੀਂ ਉਧਰ ਪ੍ਰੋਫਿਟ ਚ ਹੋਵੋਗੇ ਇਹਦੇ ਵਿੱਚ, ਕਿਉਂਕਿ ਇਹਦਾ ਭਾਰ ਵੱਧ ਜਾਣਾ।
ਹੂੰ ਹੂੰ
ਹੁਣ ਤੁਹਾਡੇ ਸਾਹਮਣੇ ਹੀ ਆ, ਦੇਖੋ ਆ ਬੰਦੇ ਦੇ ਉੱਤੇ ਬੰਦਾ ਵੀ ਚੜ ਜਾਏ, ਚੜੀ ਯਾਰ, ਇੱਕ ਦੇ ਉੱਤੇ ਇੱਕ ਚੜੀ, ਹਨਾ, ਕਰੀ ਹੱਥ ਖੜੇ ਯਾਰ, ਦੇਖੇ ਹਨਾ, ਦੇਖੋ ਨਾ ਕਿੱਥੇ ਪਹੁੰਚ ਗਿਆ ਉਹ, ਵਿੱਚ ਹੋਰ ਵੀ ਜ਼ਿਆਦਾ ਹੈ, 9 9 9.5 ਫੁੱਟ ਹੋ ਗਿਆ ਨਾ।
ਰਹਿਣ ਦੇ, ਰਹਿਣ ਦੇ, ਕਾਹਨੂੰ ਸੱਟ ਨਾ ਖਾ ਲੈਣ। ਦਿਸਦਾ ਦਿਸਦਾ। ਹਾਂ ਹਾਂ, 9 ਫੁੱਟ ਦੇ ਤਕਰੀਬਨ ਤਕਰੀਬਨ 9 ਫੁੱਟ ਰਿਹਾ। ਹਾਂ, ਲੈ ਵੀ ਸੱਜਣੋ, ਇਹ ਸੀਗੀ ਜਾਣਕਾਰੀ ਬਾਈ ਹੁਣਾਂ ਕੋਲੇ। ਬਾਈ ਹੁਣੀ ਜਾਣਕਾਰੀ ਦਾ ਖਜ਼ਾਨਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਚਾਹੇ ਨੂੰ ਟਰੈਕਟਰਾਂ ਦੀ ਗੱਲ ਹੋਵੇ, ਜਿੱਥੇ ਦੋ ਗਰਾਰੀਆਂ ਗਰਾਰੀ ਦੇ ਵਿੱਚ ਗਰਾਰੀ ਫਸ ਕੇ ਚੱਲਦੀ ਆ ਨਾ, ਬਸ ਉੱਥੇ ਬਾਈ ਮਲਕੀਤ ਹੋਣਾ ਦੀ, ਗੁਰਮੀਤ ਹੋਣਾ ਦੀ ਨੌਲੇਜ ਸ਼ੁਰੂ ਹੋ ਜਾਂਦੀ ਆ, ਉੱਥੇ ਤਕਨੀਕ ਸ਼ੁਰੂ ਹੋ ਜਾਂਦੀ ਆ, ਉੱਥੇ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ। ਉੱਥੇ ਫਿਰ ਸਾਰਾ ਦਿਮਾਗ, ਕੈਲਕੂਲੇਸ਼ਨਾਂ ਸਾਰੀਆਂ ਸ਼ੁਰੂ ਹੋ ਜਾਂਦੀਆਂ। ਇਹਨਾਂ ਕੈਲਕੂਲੇਸ਼ਨਾਂ ਦੇ ਵਿੱਚੋਂ ਪੀਟੀਓ ਵਾਲੀ ਟਰਾਲੀ ਨਿਕਲੀ ਆ। ਤੁਸੀਂ ਜੈਲਦਾਰ ਐਨੋਵੇਸ਼ਨ ਤੁਸੀਂ ਨਾ ਭਰ ਕੇ ਦੇਖਿਓ ਗੂਗਲ ਤੇ, ਤੁਹਾਨੂੰ ਸਾਰਾ ਕੁਝ ਹੀ ਆਜੂ ਵੀ ਇਹ ਬੰਦੇ ਕੀ ਕਰਦੇ ਆ। ਜੈਲਦਾਰ ਪੀਟੀਓ ਵਾਲੀ ਟਰਾਲੀ ਵਾਲੇ ਭਰ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂਗਾ। ਫੇਸਬੁੱਕ ਤੇ, YouTube ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ ਬੰਦੇ ਕੀ ਕਰਦੇ ਆ। ਬਾਕੀ ਇਹਨਾਂ ਦੀ ਫੁੱਲ ਵੀਡੀਓ ਪੀਟੀਓ ਵਾਲੀ ਟਰਾਲੀ ਤੇ ਆਪਾਂ ਲੈ ਕੇ ਆਉਂਦੇ ਆ। ਜਿਉਂਦੇ ਰਹੋ।